ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੇ ਆ ਕਾਟਨ ਦੀ ਲੈਸ ਨਾਲ ਬਾਂਹ ਦਾ ਡਿਜਾਇਨ। ਬਾਂਹ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਇਹਦੇ ਬਾਂਹ ਦੀ ਮੂਹਰੀ ਤੇ ਸੈਂਟਰ ਕੱਟ ਲਾ ਲੈਣਾ ਹੈਗਾ। ਸੈਂਟਰ ਕੱਟ ਲਾ ਕੇ ਇਹਦੇ ਵਿੱਚ ਆਪਾਂ ਇੱਕੋ ਜਿਹੇ ਵਲ ਪਾਉਣੇ ਆ। ਇੱਥੇ ਆਪਾਂ ਛੋਟੇ ਛੋਟੇ ਵਲ ਪਾਉਣੇ ਸਟਾਰਟ ਕਰਾਂਗੇ। ਥੋੜਾ ਮਾਰਜਨ ਛੱਡ ਦੇਣਾ ਹੈਗਾ ਸਿਲਾਈ ਵਾਸਤੇ। ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਹਾਂਜੀ, ਆਪਾਂ ਵਲ ਪਾ ਕੇ ਇਹਦੇ ਤੇ ਇੱਕ ਪੱਟੀ ਕੱਟ ਕਰ ਲੈਣੀ ਹੈਗੀ ਇਸ ਤਰ੍ਹਾਂ ਦੀ ਢਾਈ ਇੰਚ ਦੀ। ਢਾਈ ਇੰਚ ਦੀ ਪੱਟੀ ਕੱਟ ਕਰਕੇ ਤੇ ਇਹ ਆਪਾਂ ਉਹ ਕਰਨੀ ਆ, ਇਹਦੇ ਨੀਚੇ ਰੱਖ ਕੇ ਸਿਲਾਈ ਲਾਉਣੀ ਆ। ਹਾਂਜੀ, ਆਪਾਂ ਕੱਪੜੇ ਦੇ ਵਿੱਚ ਵਲ ਪਾ ਲਏ ਆ। ਬਾਂਹ ਦੀ ਮੂਹਰੀ 'ਚ ਵਲ ਪਾ ਕੇ ਆਪਾਂ ਇਸ ਤਰ੍ਹਾਂ ਦੀ ਇੱਕ ਪੱਟੀ ਲੈਣੀ ਆ। ਪੱਟੀ ਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ ਹੈ ਵੀ ਉੱਪਰਲੇ ਪਾਸੇ ਆਵੇ, ਸਿੱਧੀ ਕਰਕੇ ਸਿੱਧੀ ਰੱਖਣੀ ਆ ਪੱਟੀ, ਤੇ ਪੱਟੀ ਆ ਵੀ ਕੱਪੜਾ ਵੀ ਆਪਾਂ ਸਿੱਧਾ ਰੱਖਣਾ ਇਹਦੇ ਉੱਪਰ, ਤੇ ਇਹਦੇ ਤੇ ਆਪਾਂ ਸਿਲਾਈ ਲਾ ਦਾਂਗੇ।
ਦਾਦੀ, ਮੈਂ ਤੈਨੂੰ ਟੱਕੀ ਪਾ ਦੂੰਗੀ। ਦਾਦੀ, ਤੈਨੂੰ ਮੈਂ ਟੱਕੀ ਪਾ ਦੂੰਗੀ।
ਹੁਣ ਆਪਾਂ ਜਿਹੜਾ ਆਪਣਾ ਨੀਚੇ ਤੋਂ ਪੱਟੀ ਆ, ਇਹਨੂੰ ਆਪਾਂ ਡਬਲ ਫੋਲਡ ਕਰਕੇ ਤੇ ਇਹਦੇ ਉੱਪਰ ਰੱਖ ਦਾਂਗੇ। ਸਿਲਾਈ ਜਿਹੜੀ ਲਾਈ ਸੀ, ਇਹਦੇ ਉੱਪਰ ਰੱਖ ਕੇ ਤੇ ਆਪਾਂ ਸਿਲਾਈ ਲਾ ਦਾਂਗੇ।
ਦਾਦੀ, ਮਾੜਾ ਸੁਣਨਾ। ਦਾਦੀ, ਮੇਰਾ ਸੁਣਨਾ। ਆਈ ਆਈ।
ਇਸ ਤਰ੍ਹਾਂ ਸਫਾਈ ਦੇ ਨਾਲ ਸਿਲਾਈ ਲਾਉਣੀ ਆ, ਬਿਲਕੁਲ ਉੱਪਰ ਕਰਕੇ ਇਹਦੇ, ਜਿਹੜੀ ਆਪਾਂ ਪਹਿਲਾਂ ਵਲਾਂ ਵਾਲੀ ਸਿਲਾਈ ਲੱਗੀ ਹੋਈ ਹੈ ਨਾ ਆਪਣੀ, ਉਹਦੇ ਉੱਪਰ ਉੱਪਰ ਕਰਕੇ ਸਿਲਾਈ ਲਾਉਣੀ ਆ।
ਆ ਵਾਧੂ ਮਾਰਜਨ ਨੂੰ ਆਪਾਂ ਕੱਟ ਕਰ ਦੇਣਾ। ਇਹਦੇ ਉੱਪਰ ਲਾਵਾਂਗੇ ਆਪਾਂ ਲੈਸ। ਲੈਸ ਨੂੰ ਆਪਾਂ ਸਿੱਧੀ ਕਰਕੇ ਰੱਖਣਾ ਹੈਗਾ ਇਸ ਤਰੀਕੇ ਨਾਲ, ਤੇ ਇਹਦੇ ਤੇ ਆਪਾਂ ਸਿਲਾਈ ਲਾ ਦਾਂਗੇ।
ਦਾਦੀ ਮੇਰਾ
ਹਾਂਜੀ, ਇਹ ਸੀ ਆਪਣਾ ਬਾਂਹ ਦਾ ਡਿਜਾਇਨ। ਇਸ ਤਰ੍ਹਾਂ ਕਰਕੇ ਆਪਾਂ ਨੂੰ ਇਹ ਬਹੁਤ ਵਧੀਆ ਲੱਗਦੀ ਹੈ ਬਾਂਹ। ਇਸ ਤਰ੍ਹਾਂ ਆਪਾਂ ਕਰਕੇ ਇਹਨੂੰ ਪਹਿਨ ਸਕਦੇ ਹਾਂ। ਇਸ ਤਰੀਕੇ ਨਾਲ ਆਊਗੀ ਆਪਣੀ ਬਾਂਹ।
ਦਾਦੀ ਚੰਗਾ ਚਲਾ ਲਓ।
ਕਮੈਂਟ ਕਰਕੇ ਦੱਸਣਾ ਹੈ ਤੁਹਾਨੂੰ ਮੇਰੀ ਬਾਂਹ ਦਾ ਡਿਜ਼ਾਇਨ ਕਿਸ ਤਰ੍ਹਾਂ ਦਾ ਲੱਗਾ ਜੀ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।